ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ fpunjabtv ਤੇ ਮੈਂ ਹਾਂ ਯਸ ਭੋਰੇਵਾਲ। ਖਬਰ ਦਸੂਹੇ ਦੇ ਪਿੰਡ ਬਹਿਬੋਵਾਲ ਛੰਨੀਆ ਤੋਂ ਹੈ, ਜਿੱਥੇ ਕਿ 16 ਸਾਲਾਂ ਦੇ ਨੌਜਵਾਨ ਦੀ ਟਰੈਕਟਰ ਹੇਠਾਂ ਆਉਣ ਕਾਰਨ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦਾ ਨਾਮ ਗੁਰਜੋਤ ਸਿੰਘ ਪੁੱਤਰ ਯਾਦਵਿੰਦਰ ਸਿੰਘ, ਪਿੰਡ ਬਹਿਬੋਵਾਲ ਛੰਨੀਆ ਦੱਸਿਆ ਜਾ ਰਿਹਾ ਹੈ, ਜਿਸ ਦੀ ਖਬਰ ਸੁਣਦੇ ਹੀ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਅੱਜ ਮ੍ਰਿਤਕ ਗੁਰਜੋਤ ਸਿੰਘ ਦਾ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਬਹਿਬੋਵਾਲ ਛੰਨੀਆ ਵਿੱਚ ਕੀਤਾ ਗਿਆ, ਜਿਸ ਤੇ ਕਿ ਪੂਰੇ ਪਿੰਡ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ ਹੈ। ਆਓ ਦੇਖੋ ਪੂਰੀ ਰਿਪੋਰਟ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ fpunjabtv ਦੇ ਨਾਲ।
ਨਾਲ ਰੱਖਿਆ ਸੀ।
ਆ ਮੇਰਾ ਬੱਚਾ।
ਵੇ ਮੇਰਿਆ ਬੱਚਿਆ, ਤੈਨੂੰ ਮੈਂ ਏਡੇ ਚਾਵਾਂ ਨਾਲ ਘਰ ਰੱਖਿਆ। ਹਾਏ ਮਾਲਕਾ, ਤੂੰ ਮੇਰੇ ਬੱਚੇ ਨੂੰ ਕਿੱਥੇ ਪਾ ਛੱਡਿਆ ਏ।
ਛਾਤੀ ਤੇ ਰੱਖੀ, ਛਾਤੀ ਤੇ।
ਆਪਣੇ ਮੁੰਡੇ ਨੂੰ ਆਪ ਅੱਗ ਲਾਣ ਆਇਆ ਮੈਂ ਓਏ।
ਛਾਤੀ ਤੇ ਰੱਖੀ, ਛਾਤੀ।
ਹਰ ਤਰ੍ਹਾਂ ਦੀਆਂ ਖਬਰਾਂ ਅਤੇ ਵੀਡੀਓਜ਼ ਦੇਖਣ ਲਈ ਸਾਡੇ YouTube channel fpunjabtv ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ।